ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਇੱਕ ਹੋਰ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਹੋਣਾ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹ ਚੁੱਕੇ ਹਾਂ ਵੱਡੇ ਲਾਣੇ ਵਾਲਾ ਸਿੰਘ। ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜਾਂਗੇ ਸਦ ਹਾਜ਼ਰ ਸਿੰਘ। ਕੁਝ ਸਮਾਂ ਪਹਿਲਾਂ ਮੈਂ ਇੱਕ ਸ਼ਹੀਦ ਸਿੰਘ ਦੀ ਮਾਤਾ ਦੇ ਭੋਗ ਤੇ ਗਿਆ ਤਾਂ ਉੱਥੇ ਕਈ ਵਣਗੀਆਂ ਦੇ ਲੋਕ ਮਿਲੇ, ਕਈ ਪੰਥ ਦਰਦੀ ਸ਼ਖਸੀਅਤਾਂ ਵੀ ਮਿਲੀਆਂ। ਵਾਪਸ ਆਉਣ ਵੇਲੇ ਜਦੋਂ ਸਾਰਿਆਂ ਨੂੰ ਮਿਲ ਰਹੇ ਸੀ ਤਾਂ ਕਈ ਜਾਣੇ ਤਸਵੀਰਾਂ ਖਿੱਚ ਰਹੇ ਸਨ, ਤਾਂ ਇੱਕ ਪੰਜਾਹ ਕੁ ਸਾਲ ਦਾ ਸਿੰਘ ਆਪਣੇ ਪੱਚੀ ਕੁ ਸਾਲ ਦੇ ਜਵਾਨ ਬੇਟੇ ਨਾਲ ਆ ਕੇ ਬਹੁਤ ਗਰਮਜੋਸ਼ੀ ਨਾਲ ਮਿਲਿਆ। ਮੈਨੂੰ ਮੋਢੇ ਤੋਂ ਫੜ ਕੇ ਕਹਿਣ ਲੱਗਾ, ਬਹੁਤ ਚਿਰ ਬਾਅਦ ਮਿਲੇ ਹੋ, ਆਖਰੀ ਵਾਰ ਮੈਂ ਮਾਤਾ ਜੀ ਨੂੰ ਲੈ ਕੇ ਤੁਹਾਡੇ ਘਰ ਲੁਧਿਆਣੇ ਆਇਆ ਸੀ। ਉਸ ਦਾ ਚਿਹਰਾ ਜਜ਼ਬਾਤਾਂ ਨਾਲ ਭਖ ਰਿਹਾ ਸੀ ਤੇ ਅੱਖਾਂ ਨਮ ਸਨ ਤੇ ਬਾਹਾਂ ਵਿੱਚ ਕੰਬਣੀ ਸੀ। ਉਸ ਦੀ ਪਹੁੰਚ ਸਿੱਧੀ ਅੰਦਰ ਤੱਕ ਸੀ। ਮੈਨੂੰ ਉਸ ਦਾ ਨਾਮ ਯਾਦ ਨਹੀਂ ਸੀ, ਪਰ ਪਹਿਲੀ ਨਜ਼ਰੇ ਹੀ ਪਤਾ ਲੱਗ ਗਿਆ ਕਿ ਇਸ ਦਾ ਦਿਲ ਅਤੇ ਰੂਹ ਬਹੁਤ ਉੱਤਮ ਹੈ। ਭਾਵਨਾ ਸ਼ੁੱਧ ਅਤੇ ਜ਼ੋਰਾਵਰ ਸੀ। ਉਹ ਕੋਈ ਛੇ ਫੁੱਟ ਉੱਚਾ ਤੇ ਤਕੜੇ ਜੁੱਸੇ, ਖੁੱਲੇ ਦਾੜੇ ਤੇ ਭਾਊਆਂ ਵਾਲੀ ਦਸਤਾਰ ਵਾਲਾ ਸਿੰਘ ਸੀ। ਉਸ ਦਾ ਮੁੰਡਾ ਵੀ ਉਹਦੇ ਵਾਂਗ ਜਵਾਨ ਤੇ ਸੁਨੱਖਾ ਸੀ। ਉਸ ਦੇ ਕੁੜਤਾ ਚਾਦਰਾ ਪਹਿਨਿਆ ਹੋਇਆ ਸੀ। ਕਿਸੇ ਪੁਰਾਤਨ ਸੂਰਬੀਰ ਸਿੰਘ ਵਰਗਾ ਹੀ ਇਹ ਸਿੰਘ ਸੀ, ਜੋ ਪੰਥ ਦੇ ਨਾਮ ਤੇ ਸਦਾ ਹੀ ਸੇਵਾ ਲਈ ਕੁਰਬਾਨੀ ਨੂੰ ਤਿਆਰ ਸੀ। ਉਸ ਨੂੰ ਦੁਨੀਆਦਾਰੀ ਤੇ ਰਾਜਨੀਤੀ ਦੇ ਬੰਦਿਆਂ ਦਾ ਬਹੁਤਾ ਪਤਾ ਨਹੀਂ ਸੀ। ਉਹ ਪਰਵਾਹ ਹੀ ਨਹੀਂ ਸੀ ਕਰਦਾ। ਜਿੱਥੇ ਵੀ ਗੁਰੂ ਖਾਲਸਾ ਪੰਥ ਦੀ ਜੰਗ ਜਾਂ ਸ਼ਹਾਦਤ ਦੀ ਗੱਲ ਹੁੰਦੀ, ਉਹੀ ਉਹਦੀ ਜਗ੍ਹਾ ਸੀ ਤੇ ਉੱਥੇ ਉਹ ਸਾਰੀ ਪੂੰਜੀ ਲੈ ਕੇ ਹਾਜ਼ਰ ਹੋਣ ਵਾਲਾ ਸੀ। ਉਹ ਅਗਵਾਈ ਨਹੀਂ ਸੀ ਕਰ ਸਕਦਾ, ਪਰ ਕਿਸੇ ਆਪਣੇ ਤੋਂ ਵੱਡੇ ਜਾਂ ਕਿਸੇ ਗੁਰਸਿੱਖ ਦਾ ਕਹਿਣਾ ਮੰਨਣ ਵਾਲਾ ਸੀ। ਜੇ ਉਸ ਨੂੰ ਜੋੜਿਆਂ ਦੀ ਸੇਵਾ ਲਾਓ ਤਾਂ ਉਹ ਉਸ ਨੂੰ ਹੀ ਆਪਣਾ ਜੀਵਨ ਬਣਾ ਲੈਂਦਾ ਸੀ। ਜੇ ਲੰਗਰ ਵਿੱਚ ਲਾ ਦਿਓ ਤਾਂ ਉਸ ਵਿੱਚ ਵੀ ਢਲ ਜਾਂਦਾ ਸੀ। ਉਹ ਅਣਥੱਕ ਤੇ ਲਗਾਤਾਰ ਸੇਵਾ ਵਾਲੀ ਰੂਹ ਸੀ। ਮਨੁੱਖਤਾ ਦੀ ਸੇਵਾ ਵਿੱਚ ਲਾ ਦਿਓ ਤਾਂ ਉਸ ਵਿੱਚ ਹੀ ਦਿਲ ਲਾ ਲੈਂਦਾ ਸੀ। ਤੇ ਹੁਣ ਕਈ ਵਰ੍ਹਿਆਂ ਤੋਂ ਉਸਨੇ ਸ਼ਹੀਦ ਸਿੰਘ ਦੇ ਪਰਿਵਾਰ ਦੀ ਸੇਵਾ ਸੰਭਾਲ ਰੱਖੀ ਸੀ। ਉਹਨਾਂ ਦਾ ਸਾਰਾ ਕੰਮ ਉਹੀ ਕਰਦਾ ਸੀ। ਉਸਨੇ ਕਿਹਾ ਕਿ ਮੈਂ ਹੁਣ ਇਸ ਪਰਿਵਾਰ ਦੀ ਸੇਵਾ ਵੀ ਕਰ ਰਿਹਾ ਹਾਂ, ਕੁਝ ਹੋਰ ਸੁੱਝਿਆ ਨਹੀਂ, ਤੁਸੀਂ ਵੀ ਹੁਣ ਸਰਗਰਮ ਨਹੀਂ। ਹੁਣ ਮੈਨੂੰ ਇਸ ਸਿੰਘ ਬਾਰੇ ਹੋਰ ਯਾਦ ਆ ਗਿਆ। ਜਦੋਂ ਮੈਂ ਪਹਿਲੀ ਵਾਰ ਇਸ ਇਲਾਕੇ ਵਿੱਚ ਆਇਆ ਤਾਂ ਇੱਥੇ ਪੰਥ ਦਰਦੀਆਂ ਦਾ ਇਕੱਠ ਹੋਇਆ ਸੀ, ਜਿਸ ਵਿੱਚ ਇਸ ਸਿੰਘ ਦੀ ਅਹਿਮ ਭੂਮਿਕਾ ਸੀ। ਇਸ ਨੇ ਉਸ ਵਕਤ ਕਿਹਾ ਸੀ ਕਿ ਅਸੀਂ ਇੱਥੋਂ ਮਾਨ ਸਾਹਿਬ ਦੇ ਬੰਦਿਆਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਵਾਉਂਦੇ ਰਹੇ ਹਾਂ। ਤੁਸੀਂ ਇੱਥੇ ਛੇ ਮਹੀਨੇ ਲਾ ਲਵੋ ਤਾਂ ਇੱਥੇ ਆਪਾਂ ਖਾਲਸੇ ਦੀ ਤਕੜੀ ਜਥੇਬੰਦੀ ਖੜੀ ਕਰ ਸਕਦੇ ਹਾਂ। ਫਿਰ ਜਦੋਂ ਵੀ ਸਾਡਾ ਸਮਾਗਮ ਕੋਈ ਦਮਦਮਾ ਸਾਹਿਬ ਜਾਂ ਇਸ ਇਲਾਕੇ ਵਿੱਚ ਹੁੰਦਾ ਤਾਂ ਇਹ ਸਿੰਘ ਆਉਂਦਾ ਸੀ। ਨੌ ਅਕਤੂਬਰ ਨੂੰ ਸ਼ਹੀਦ ਹਰਜਿੰਦਰ ਸਿੰਘ ਜਿੰਦੇ ਦੇ ਪਿੰਡ ਗਦਲੀ ਜੰਡਿਆਲੇ ਨੇੜੇ ਬਰਸੀ ਤੇ ਅਤੇ ਹਰ ਸਾਲ ਛੇ ਜੂਨ ਨੂੰ ਦਰਬਾਰ ਸਾਹਿਬ ਵਿਖੇ ਇਹ ਸਿੰਘ ਆਪਣਾ ਜਥਾ ਲੈ ਕੇ ਪਹੁੰਚਦਾ ਸੀ। ਸਿਰਸੇ ਵਾਲੇ ਵਿਰੁੱਧ ਜਿੱਥੇ ਵੀ ਮੋਰਚਾ ਲੱਗਿਆ, ਰਾਜਸਥਾਨ, ਹਰਿਆਣੇ ਜਾਂ ਪੰਜਾਬ, ਇਹ ਸਦਾ ਮੇਰੇ ਕੋਲ ਆ ਜਾਂਦਾ ਸੀ। ਘਰ ਬਾਰ ਛੱਡ ਕੇ ਉਨੇ ਦਿਨ ਉੱਥੇ ਹੀ ਰਹਿੰਦਾ ਸੀ। ਮਾਨਸਾ ਵਾਲੇ ਮੋਰਚੇ ਵਿੱਚ ਵੀ ਇਹ ਆ ਗਿਆ ਸੀ ਤੇ ਸਾਰਾ ਖਰਚਾ ਆਪਣੇ ਪੱਲਿਓਂ ਹੀ ਕਰਦਾ ਸੀ। ਹੁਣ ਵੀ ਉਹਦਾ ਦਿਲ ਕਹਿ ਰਿਹਾ ਸੀ ਕਿ ਮੈਂ ਹਾਜ਼ਰ ਹਾਂ, ਤੁਸੀਂ ਅੱਗੇ ਲੱਗੋ। ਇਸ ਕਿਸਮ ਦੇ ਕਿਰਦਾਰ ਅਸਲ ਸੋਨਾ ਹੁੰਦੇ ਹਨ। ਪੰਥ ਦੀਆਂ ਜਿਹੜੀਆਂ ਵੀ ਜਿੱਤਾਂ ਅਤੇ ਸ਼ਾਨਾਂ ਹੁੰਦੀਆਂ ਹਨ, ਉਸ ਵਿੱਚ ਅਜਿਹੇ ਕਿਰਦਾਰਾਂ ਦਾ ਖੂਨ ਪਸੀਨਾ ਹੀ ਹੁੰਦਾ ਹੈ। ਜੇ ਜੰਗ ਵੇਲੇ ਇਹ ਸਿੰਘ ਮਿਲ ਜਾਂਦਾ ਤਾਂ ਇਹਨੇ ਸਾਡੀ ਠਾਹਰ ਹੋਣਾ ਸੀ। ਜੇ ਇਸ ਨੂੰ ਅਸੀਂ ਰਫਲ ਫੜਾਉਂਦੇ ਤਾਂ ਇਹਨੇ ਬੇਝਿਜਕ ਹੋ ਕੇ ਤੁਰ ਪੈਣਾ ਸੀ। ਜੇ ਇਹ ਫੜਿਆ ਜਾਂਦਾ ਤਾਂ ਇਹਨੇ ਤਸ਼ੱਦਦ ਸਹਿ ਕੇ ਵੀ ਕੁਛ ਨਹੀਂ ਸੀ ਬੋਲਣਾ। ਇਸ ਕਿਸਮ ਦੇ ਬੰਦਿਆਂ ਨੂੰ ਨਾਂ ਦੀ ਕੋਈ ਪਰਵਾਹ ਨਹੀਂ ਹੁੰਦੀ। ਇਹ ਕਿਸੇ ਧੜੇ ਵਿੱਚ ਮੈਚ ਨਹੀਂ ਆਉਂਦੇ। ਇਹਨਾਂ ਦੀ ਫਿਤਰਤ ਹੀ ਇੰਨੀ ਆਜ਼ਾਦ ਅਤੇ ਸਰਬ ਸਾਂਝੀ ਹੁੰਦੀ ਹੈ ਕਿ ਇਹ ਸਰਬੱਤ ਦੇ ਹੀ ਹੁੰਦੇ ਹਨ। ਇਹਨਾਂ ਲੋਕਾਂ ਵਿੱਚ ਜੀਵਨ ਦਾ ਚਾਅ ਹੁੰਦਾ ਹੈ। ਇਹ ਸਾਰੇ ਕੰਮ ਬੜੀ ਸ਼ਿੱਦਤ ਅਤੇ ਚਾਅ ਨਾਲ ਕਰਦੇ ਹਨ, ਕਦੇ ਥੱਕਦੇ ਜਾਂ ਅੱਕਦੇ ਨਹੀਂ। ਆਮ ਦੁਨੀਆਦਾਰ ਸਿੱਖ ਇਹਨਾਂ ਨੂੰ ਦੇਖ ਕੇ ਤੇ ਇਹਨਾਂ ਦੀ ਸੰਗਤ ਵਿੱਚ ਦੁਬਾਰਾ ਜੀ ਉੱਠਦੇ ਹਨ। ਜਦੋਂ ਤੋਂ ਮੈਂ ਪ੍ਰਤੱਖ ਰੂਪ ਵਿੱਚ ਸਰਗਰਮੀ ਬੰਦ ਕੀਤੀ ਤੇ ਪਿੱਛੇ ਰਹਿ ਕੇ ਸੇਵਾ ਸ਼ੁਰੂ ਕੀਤੀ, ਉਸ ਤੋਂ ਬਾਅਦ ਇਸ ਨੇ ਪੰਥ ਦੇ ਸਾਰੇ ਮੋਰਚੇ, ਬੇਅਦਬੀ ਵਾਲਾ ਮੋਰਚਾ, ਸਿਰਸੇ ਵਾਲਾ ਮੋਰਚਾ, ਬਰਗਾੜੀ ਮੋਰਚਾ, ਭੁੱਖ ਹੜਤਾਲਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਲਵਾਈ ਅਤੇ ਮਾਲੀ ਤੌਰ ਤੇ ਵੀ ਮਦਦ ਕੀਤੀ। ਜਦੋਂ ਇਹ ਮੋਰਚੇ ਵਿੱਚ ਹੀ ਛੱਡ ਦਿੱਤੇ ਗਏ ਤਾਂ ਇਹੋ ਜਿਹੇ ਸਿੰਘ ਉਦਾਸ ਹੋ ਗਏ। ਇਹ ਤਾਂ ਉੱਥੇ ਗੁਰੂ ਗ੍ਰੰਥ ਤੇ ਪੰਥ ਲਈ ਹਾਜ਼ਰੀ ਭਰਦੇ ਸਨ, ਕਿਸੇ ਬੰਦੇ ਜਾਂ ਧੜੇ ਲਈ ਨਹੀਂ। ਜਦੋਂ ਉਸਨੇ ਨਮ ਅੱਖਾਂ ਨਾਲ ਕਿਹਾ ਕਿ ਹੁਣ ਮੈਂ ਪਰਿਵਾਰ ਦੀ ਸੇਵਾ ਤੇ ਹੀ ਹਾਂ, ਤਾਂ ਉਹਨਾਂ ਸ਼ਬਦਾਂ ਵਿੱਚ ਉਹਨਾਂ ਸਾਰੇ ਮੋਰਚਿਆਂ ਦਾ ਦਰਦ ਵੀ ਸੀ ਤੇ ਮੇਰੇ ਵੱਲ ਸਵਾਲ ਵੀ ਸੀ ਕਿ ਹੁਣ ਕੀ ਕਰਨਾ ਹੈ। ਮੈਂ ਉਸ ਨੂੰ ਬਹੁਤ ਹੀ ਸਤਿਕਾਰ ਨਾਲ ਮਿਲਿਆ, ਉਸ ਦੇ ਬੇਟੇ ਨੂੰ ਪਿਆਰ ਦਿੱਤਾ, ਉਹਨਾਂ ਨਾਲ ਤਸਵੀਰ ਖਿਚਵਾਈ ਅਤੇ ਭਰੇ ਦਿਲ ਨਾਲ ਵਾਪਸ ਤੁਰ ਪਏ। ਇਸ ਸਿੰਘ ਨੂੰ ਕਿਵੇਂ ਸਮਝਾਇਆ ਜਾਵੇ ਕਿ ਪੰਥ ਦੀ ਸਥਿਤੀ ਕੀ ਹੈ, ਦੁਸ਼ਮਣ ਦਾ ਘੇਰਾ ਕਿਹੋ ਜਿਹਾ ਹੈ ਤੇ ਅਸੀਂ ਕਿਸ ਤਰ੍ਹਾਂ ਆਪਣੇ ਸੱਚ ਨੂੰ ਸੰਭਾਲ ਕੇ ਉਸ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹੋ ਜਿਹੀਆਂ ਸਾਫ਼ ਅਤੇ ਸੱਚੀਆਂ ਰੂਹਾਂ ਤੇ ਰੱਬ ਦੀ ਬਖਸ਼ਿਸ਼ ਹੁੰਦੀ ਹੈ। ਇਹਨਾਂ ਨੂੰ ਅਨੁਭਵ ਨਾਲ ਹੀ ਪਤਾ ਲੱਗ ਜਾਂਦਾ ਹੈ ਕਿ ਕੀ ਗਲਤ ਹੈ, ਕੀ ਠੀਕ ਹੈ, ਕੀ ਪੰਥਕ ਤੇ ਕੀ ਗੈਰ ਪੰਥਕ ਹੈ। ਧੰਨਵਾਦ।